ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਕਮਲ ਆ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆਪਣਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ।
9815906784 ਨੰਬਰ ਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਫਿਰ ਪੰਜ?
ਹਾਂਜੀ, 3 ਮੱਝਾਂ ਆ, 2 ਗਾਈਆਂ ਜੀ।
ਠੀਕ ਹੈ। ਤੇ ਸ਼ੁਰੂਆਤ ਫਿਰ ਆ ਝੋਟੀ ਤੋਂ ਤਾਜੀ ਸੂਈ ਤੋਂ ਕਰ ਲਈ ਫਿਰ।
ਹਾਂਜੀ ਹਾਂਜੀ। ਝੋਟੀ ਤੋਂ ਕਰ ਲਓ।
ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਵੀਰ ਜੀ 10 ਦਿਨ।
10 ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਸੂਆ?
ਸੂਆ ਪਹਿਲਾ।
ਪਹਿਲਾ ਹੀ ਸੂਆ ਹੈ।
ਹਾਂਜੀ ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ 7 ਕਿਲੋ ਜੀ।
ਹੈਗਾ ਪੱਕਾ?
ਹਾਂਜੀ ਹਾਂਜੀ, ਪੱਕਾ।
ਕਿੰਨਾ ਕੁ ਚਵਾਈ ਜਾਊਗੀ?
ਇਹੋ 10 ਕੁ ਕਿਲੋ, 9-10 ਕਿਲੋ ਚਵਾਈ ਹੈ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਬਾਕੀ ਜੇ ਟਾਈਮ ਦੁਪਹਿਰ ਦਾ ਵਾ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ। 12:30 12:45 ਦਾ ਟਾਈਮ ਹੈ ਜਿਹੜੀ ਵੀਡੀਓ ਬਣਾਉਂਦੇ। ਲੈ ਜਾ। ਬਾਕੀ ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਪਿੱਠ ਪੂਰਾ ਚੰਗਾ ਹੈ ਜਿਹੜਾ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਝੋਟੀ ਦੇ ਦੇਣ ਨੂੰ 75 ਦੀ ਭਾਵੇਂ ਵੇਚਦੀ ਹੈ, ਵੇਚਣੀ ਤਾਂ ਵੀ ਪੂਰੇ 70 ਦੀ ਦੇ ਦਾਂਗੇ।
ਹਾਂਜੀ। 70,000 ਦੀ ਦੇ ਦੋਗੇ?
ਹਾਂਜੀ ਹਾਂਜੀ।
ਬਾਕੀ ਛੋਟ ਛਾੜ ਵਿੱਚੋਂ ਕਰ ਦੋਗੇ?
2000 ਛੱਡ ਦਾਂਗੇ ਹੋਰ, 68,000 ਦੀ।
ਠੀਕ ਆ, 68,000 ਦੀ ਦੇ ਦੋਗੇ।
ਬਾਕੀ ਛੋਟ ਛਾਟ ਕਰ ਦਾਂਗੇ, ਆਇਆ ਜਾਣ ਮਾਨ ਤਾਨ ਥੋੜ੍ਹਾ।
ਤੇ ਆ ਗੱਬਨ ਜੇ ਮੱਝ?
ਹਾਂਜੀ ਹਾਂਜੀ, ਇਹ ਮੱਝਾਂ ਨੂੰ ਮੀਣੀ ਆ ਇਹ, ਤੀਜੇ ਸੂਬੇ ਮੱਝ ਸੂਣ ਵਾਲੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ? ਠੀਕ ਹੈ। ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੇਖੋ ਵੀਰ ਜੀ 10 ਕੱਢਦੇ, 11 ਕੱਢਦੇ, ਇਹ ਅਗਲੀ ਸੇਵਾ ਦਾ ਹੁਣ ਅਗਲੇ ਦੀ। ਤੇ ਦੁੱਧ ਉਹਦਾ ਮੱਝ ਦੁੱਧ ਵਾਲੀ ਆ, ਪਤਲੀ ਚਮੜੀ ਦੀ ਆ, ਬਹੁਤ ਚੰਗੀ ਆ।
ਤੋਰ ਦੋ ਫਿਰ ਇੱਕ ਵਾਰੀ ਨੂੰ।
ਹਾਂਜੀ।
ਮੀਣੀ ਆ ਜਿਹੜੀ।
ਮਗਰ ਮਾੜਾ ਡਰਦੀ ਆ ਨਾ।
ਥੋੜੇ ਦਿਨ ਖੜਨੇ ਨੇ ਬਸ।
ਆ ਬੱਚਾ ਉਹ ਝੋਟੀ ਦਾ ਮਾੜਾ ਜਿਹਾ ਬਾਅਦ ਚ ਮੁੜ ਕੇ ਕਰ ਲਈ।
ਬੱਚੇ ਤੁਹਾਨੂੰ ਐਂਡ ਤੇ ਸਾਰਿਆਂ ਦੇ ਤੁਹਾਨੂੰ ਦਿਖਾ ਦਿਆਂਗੇ, ਗਾਵਾਂ ਦੇ ਵੀ ਤੇ ਝੋਟੀ ਦਾ ਵੀ।
ਮੱਝ ਵੀ ਦੁੱਧ ਵਾਲੀ ਉਦਾਂ ਸੇਵਾ ਕੋਈ ਚੰਗੀ ਆ, ਭਾਵੇਂ 12 ਕਿਲੋ ਭਰੀ ਜਾਏ।
ਠੀਕ ਆ। ਤੇ ਇਹਦਾ ਫਿਰ ਮੁੱਲ?
ਤਿਆਰ ਆ, ਦਿਨ ਹਫਤਾ ਲੈ ਜੂ ਭਾਵੇਂ ਹਜੇ ਤੇ ਸੂ ਆਪਾਂ ਇਹਦੇ ਭੁੱਖ ਛਪੇ ਇੱਕ ਦੋ ਦਿਨ ਚ ਹੀ ਸੂ ਪਏ, ਉਦਾਂ ਹਫਤਾ ਹੈਗਾ ਹਜੇ।
ਠੀਕ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ, ਚੰਗਾ ਹੈ। ਕਿੰਨਾ ਫਿਰ?
ਮੁੱਲ ਵੀਰੇ 60,000।
60,000 ਆ।
ਹਾਂਜੀ ਹਾਂਜੀ।
ਕਿੰਨੇ ਦੇ ਦਈਏ?
ਹਾਂ ਨਾ ਜਿਹੜੀ ਬਸ 56,000 ਦੀ ਮੱਝ ਦੇ ਛੋਟ ਛਾਟ ਕਰਦਾ, ਪੂਰੇ 55 ਦੇਣਾ, ਛੋਟ ਕਰਦਾ ਵਿੱਚ।
ਅੱਛਾ, 56,000 ਦੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਆਹ ਜਿਹੜੀ ਮੱਝ ਜੇ?
ਇਹ ਵੀ ਮੱਝ ਵੀ ਜੀ ਇਹ ਦਿਨ ਉੱਦਾਂ ਲੈਂਦੀ ਆ।
ਠੀਕ ਆ।
ਹਾਂਜੀ ਹਾਂਜੀ। ਇਹ ਦਿਨ ਪਿੰਡੋਂ ਲਈ ਆ ਮੱਝ, ਉਦਾਂ ਦਿਨ ਇਹਦੇ ਹੈਗੇ ਆ ਜੇ 15-20।
ਠੀਕ ਆ।
ਹਾਂਜੀ ਹਾਂਜੀ। ਮੈਂ ਕਿਸੇ ਨੇ ਸਾਂਭੀ ਨਹੀਂ ਹੈ, ਚੰਗੀ ਉਹ ਤਾਂ ਨਵੀਂ ਹੈ, ਕੋਈ ਦੰਦ ਨਹੀਂ ਹਿਲਦਾ ਹੋਊਗਾ।
ਚਲੋ ਖੋਲੋ। ਠੀਕ ਆ।
ਹਾਂਜੀ, ਤੀਜੇ ਸੂਏ ਸੂਈ।
ਇਹ ਆ ਵੀ ਇਹਦਾ ਇੱਕ ਪਾਸੇ ਦਾ ਸਿੰਗ ਦਾ ਖੋਖ ਜਿਹੜਾ ਲੱਥਾ ਟੁੱਟਾ, ਇੱਕ ਪਾਸੇ ਦਾ ਸਿੰਗ ਤੇ ਇੱਕ ਇੱਕ ਸਹੀ ਆ।
ਹਾਂਜੀ ਹਾਂਜੀ। ਉਦਾਂ ਸਾਂਭੀ ਨਹੀਂ ਕਿਸੇ ਨੇ, ਮਾੜੀ ਥੋੜੀ ਲਿੱਸੀ ਆ।
ਇਹ ਆ ਵੀ ਚਲੋ ਜੇ ਦਿਨ ਥੋੜੇ ਖੜਦੀ ਆ, ਕੋਈ ਵੀਰ ਜਾ ਕੇ ਕੋਈ ਚਲੋ 10-20 ਦਿਨ ਸਾਂਭ ਲੇ।
ਪਰ ਸਾਂਭ ਨੂੰ ਛੱਡ ਦਾਂਗੇ, ਕੋਈ ਗੱਲ ਨਹੀਂ ਕਰਨੀ। ਉਹ ਹੈ ਦੁੱਧ ਵਾਲੀ ਆ ਮੈਂ।
ਕੱਦ ਕਾਠ ਉਤਰਾ ਚੰਗਾ ਵਾ ਇਹਦਾ ਵੀ, ਸਰੀਰੋਂ ਲਿੱਸੀ ਆ। ਇੱਧਰਲਾ ਖੋਖ ਇਹਦਾ ਲੱਥਾ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ 55,000 ਵੀਰ ਜੀ, ਪੂਰੇ 50 ਦੇ ਦਾਂਗੇ, ਪੂਰੇ 50 ਦੇ ਦਾਂਗੇ, ਛੋਟ ਛਾਟ ਕਰ ਦਾਂਗੇ ਵਿੱਚੋਂ।
ਅੱਛਾ, 50 ਦੀ ਦੇ ਦੇਣੀ ਆ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗਾ?
ਮੱਝ ਜਦੋਂ ਤਿਆਰ ਹੋਊਗੀ ਨਾ ਉਦੋਂ ਵੇਖਿਓ ਕੋਈ, ਚਲੋ ਇਹਨੂੰ ਸਾਂਭ ਕਰ ਲਏ ਕੋਈ 10-20 ਦਿਨ ਤੇ ਚੰਗੀ ਬਣ ਜਾਂਦੀ।
ਠੀਕ ਆ।
ਦੁੱਧ ਵੀ 10-12 ਕਿਲੋ ਚਵਾ ਦਿਓ ਵਧੀਆ, 10 ਕਿਲੋ ਤਾਂ ਇਹਨੇ ਚਵਾਇਆ ਨਾ ਆਪਾਂ ਤੇ ਚਲੋ ਇਹ ਹੱਥੀ ਆ ਆਪਣੇ ਚੋਂਦੇ ਰਹੇ, ਲਾਗੇ ਲਈਏ।
ਠੀਕ ਹੈ। ਠੀਕ ਆ। ਠੀਕ ਆ।
ਹਾਂਜੀ ਹਾਂਜੀ। ਹੈ ਕੱਚੀ ਕਰਕੇ ਥੋੜਾ ਜਿਹਾ।
ਤੇ ਹੁਣ ਆ ਜਿਹੜੀ ਚਿੱਟੇ ਰੰਗ ਦੀ ਵੈੜ ਆ, ਇਹਦਾ ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਕਹਿਣ ਨੂੰ ਪਲੂਣ ਸੂਈ ਦੱਸਦੇ, ਪਰ ਦੂਜੇ ਸੂਏ ਸੂਈ ਹੋਊਗੀ।
ਹਾਂਜੀ, ਠੀਕ ਆ। ਪਹਿਲਾਂ ਜਾਂ ਦੂਜਾ ਸੂਆ ਹੋ ਸਕਦਾ ਵਾ।
ਹਾਂਜੀ ਹਾਂਜੀ। ਛਿੱਗੀ ਆ।
ਠੀਕ ਆ।
ਹਾਂਜੀ, ਪਿਓਰ ਛੇ ਦੰਦ ਆ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਜੀ ਕੱਲ ਸਵੇਰ ਦੀ ਸੂਈ ਜੀ।
ਅੱਛਾ।
ਹਾਂਜੀ, ਦੋਵੇਂ ਇਕੱਠੀਆਂ ਸੂਈਆਂ ਅੱਗਰ ਪਿੱਛੇ ਹੀ।
ਅੱਛਾ।
ਹਾਂਜੀ ਹਾਂਜੀ।
ਤੇ ਅੱਛਾ, ਅਜੇ ਤੇ ਬੋਲਾ ਹੀ ਹੋਣਾ ਫਿਰ ਤੇ।
ਬੋਲਾ ਬੋਲਾ ਦੋਵਾਂ ਥੱਲੇ ਬੋਲਾ ਉਹਦਾ, ਸਵੇਰੇ ਖਾਲੀ ਕਰਤੀਆਂ ਤੀਜੇ ਤੀਜੇ ਡੰਗ ਦੋਵੇਂ ਖਾਲੀ ਕਰਤੀਆਂ।
ਠੀਕ ਆ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀ ਦੀ ਬਹੁਤਾ ਨਹੀਂ ਤਾਂ 13 14 15 15 ਕਿਲੋ ਵਛੀ ਇਹ ਚਵਾ ਦੂਗੀ।
ਤੋਰ ਦਿਓ ਫਿਰ ਇੱਕ ਵਾਰੀ ਨੂੰ।
ਹਾਂਜੀ, ਹੈ ਉਹਦਾ ਇਹ ਸਾਂਭੀ ਘੱਟ ਕਿਸੇ ਨੇ ਥੋੜੀ ਜਿਹੀ।
ਕੱਦ ਕਾਠ ਚ ਉਤਰਾ ਜਵਾਨ ਆ ਪੂਰੀ ਤੇ ਰੰਗ ਰੂਪ ਦੀ ਸੋਹਣੀ ਆ ਜਿਹੜੀ, ਬੜਾ ਅਲੱਗ ਜਿਹਾ ਕਲਰ ਆ ਜਿਹੜਾ ਇਹਦਾ।
ਵੱਛੀ ਬਹੁਤ ਸੋਹਣੀ ਆ। ਬੱਚੇ ਦਾ ਕਰਨਾ ਪਤਾ ਉਹਨੂੰ।
ਇਹਦਾ ਬੱਚਾ ਆ ਜੇ?
ਨਹੀਂ ਨਹੀਂ, ਪਰਲਾ ਡੱਬਾ।
ਆਹ ਚਿੱਟਾ ਬੱਚਾ ਜੇ ਇਹਦਾ। ਕੀ ਜੇ ਮਗਰ?
ਮਗਰ ਵੱਛਾ ਹੈ।
ਮਗਰ ਇਹਦੇ ਆ ਚਿੱਟੇ ਰੰਗ ਦਾ ਬੱਚਾ ਜੀ।
ਹਾਂਜੀ।
ਚਲੋ ਤੋਰ ਦਿਓ ਇੱਕ ਵਾਰੀ ਇੱਧਰ ਨੂੰ। ਆਹ ਜਿਹੜੀ ਉਹ ਤੋਂ ਬਾਅਦ ਗਾਂ ਤੁਹਾਨੂੰ ਦਿਖਾਉਣੀ, ਉਹਦਾ ਬੱਚਾ ਆ। ਨਾੜੂ ਜਿਹੜੇ ਨਾਲ ਤਾਜ਼ੇ ਹੀ ਆ, ਗਿੱਲੇ ਨਾੜੂ ਤੇ ਦੋਵੇਂ। ਹਾਂਜੀ, ਲੈ ਆਇਓ। ਤੇ ਉਹ ਮੱਝ ਦਾ ਬੱਚਾ ਆ ਜੇ।
ਤੇ ਇਹਦਾ ਫਿਰ ਮੁੱਲ?
ਦੁੱਧ ਵੀ ਜੀ ਭਾਵੇਂ ਕੋਈ ਸੇਵਾ ਚੰਗੀ ਕਰੇ, ਭਾਵੇਂ 20 ਵੀ ਕੱਢ ਜੇ।
ਠੀਕ ਹੈ।
ਕਿਉਂਕਿ ਆਹ ਜਿੱਦਾਂ ਹਵਾਨਾ ਨਾ, ਦੋਵੇਂ ਨੁੱਕਰਾਂ ਥਣ ਲੱਗੇ।
ਹਾਂਜੀ ਹਾਂਜੀ।
ਹਵਾਨਾ ਵਾ, ਇਹ ਦੁੱਧ ਨੂੰ ਚੰਗੀ ਨਿਕਲਦੀ ਹੁੰਦੀ ਗਾਂ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਦੇ ਦੇਣੀ ਆਪਾਂ ਜੀ?
ਇਹ ਪੂਰੇ 50 ਦੇਣੀ ਆ, ਮੁੱਲ ਭਾਵੇਂ 52 53 ਜਿੰਨੇ ਮਰਜ਼ੀ।
ਅੱਛਾ, 50 ਦੀ ਦੇ ਦੇਣੀ ਆ।
ਛੋਟ ਛਾਟ ਕਰ ਦਾਂਗੇ ਵਿੱਚ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਆ। ਤਾਜੀ ਸੂਈ ਆ?
ਇਹ ਵੀ ਨਾਲ ਹੀ ਸੂਈ ਆ ਕੱਲ ਹੀ।
ਭਲਾ ਭੁਲਾ ਪਈਆਂ ਹਵਾਨੇ ਦੇ।
ਭਲਾ ਭੁਲਾ ਹੈਗੀਆਂ, ਠੰਡੀ ਇਹ ਵੀ ਉਹਦਾ ਬੜੀ ਆ।
ਠੀਕ ਹੈ।
ਮਾੜਾ ਜਿਹਾ ਉਹਦਾ ਕਈ ਵਾਰੀ ਭਲ ਭੁਲ ਕਰਕੇ ਕਰ ਦਿੰਦੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, ਦੁੱਧ ਦੇ ਥੱਲੇ 8 ਕਿਲੋ ਬੋਲਾ ਲਾ ਲਓ ਦੋਵਾਂ ਥੱਲੇ।
ਅਜੇ ਤਾਂ ਚਲੋ ਜੀ ਕੱਲ ਦੀ ਸੂਈ ਆ।
ਖਾਲੀ ਅੱਜ ਕੀਤੀਆਂ ਸਵੇਰੇ।
ਤੇ ਇਹ ਕਿੰਨਾ ਚਵਾਈ ਜਾਊਗੀ?
ਹੈਗੀ, ਇਹਨੂੰ ਖਾਲੀ ਕਰਤਾ ਸੀ ਉਦੋਂ ਸਵੇਰੇ ਨਹੀਂ।
ਠੀਕ ਆ।
ਆ ਵੇਖੋ, ਕੋਈ ਵੇਲੋ ਥਣ ਪਸ਼ੂਆਂ ਨਹੀਂ ਹੋਊਗਾ।
ਤੇ ਇਹ ਕਿੰਨਾ ਕੁ ਤੇਰਾ ਦੁੱਧ ਚਵਾਈ ਜਾਊਗੀ?
ਇਹ ਵੀ ਇੰਨਾ ਕੁ ਚਵਾ ਦਿਓ 14 15 ਕਿਲੋ।
ਤੋਰ ਦੋ ਫਿਰ ਇਹਨਾਂ ਵੀ। ਬਾਕੀ ਹੈਗੀਆਂ ਦੋਵੇਂ ਹੀ ਜਰਸੀ ਕ੍ਰੋਸ ਆ ਜਿਹੜੀਆਂ।
ਥਣ ਥੁਣ ਪਸ਼ਮੇ ਇਦਾਂ ਦੀ ਨਹੀਂ ਗਾਂ ਕੋਈ ਵੀ ਪਾਈ ਦੀ ਕੋਈ ਥਣ।
ਬਾਕੀ ਇਹ ਆ ਵੀ ਇਹ ਚੰਗੇ ਬੋਡੀ weight ਵਾਲੀ ਆ, ਰਾਜੀ ਆ ਜਿਹੜੀ, ਬੋਡੀ ਦੀ ਸ਼ਾਈਨ ਵੀ ਬੜੀ ਚੰਗੀ, ਭਾਵੇਂ ਤਾਜੀ ਸੂਈ ਆ, ਕੋਈ ਖਾਸ ਲੱਪੇ 'ਚ ਨਹੀਂ ਆ। ਤੇ ਇਹਦਾ ਫਿਰ ਮੁੱਲ?
ਮੁੱਲ ਵੀ ਜੀ ਇਹਦਾ ਜਿੰਨਾ ਮਰਜ਼ੀ 45 43 40 ਕਰੀ ਜਾਈਏ।
ਹਾਂਜੀ।
ਦੋ ਛੱਡ ਦਾਂਗੇ।
ਅੱਛਾ।
38,000 ਦੀ। ਹਾਂ।
38,000 ਦੀ ਦੇ ਦੋਗੇ?
ਬਿਲਕੁਲ ਬਿਲਕੁਲ, ਛੋਟ ਛਾਟ ਕਰ ਦਾਂਗੇ ਬਾਕੀ।
ਤੇ ਠੀਕ ਹੈ ਜੀ, ਹੋਰ ਕੁਝ ਕਹਿਣਾ ਫਿਰ?
ਬਸ ਵੀਰ ਜੀ, ਬਾਕੀ
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਨਾ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ, ਜਿਹੜੀਆਂ ਗੱਭਣਾਂ ਪਾਸ ਕਰਕੇ ਖੜੇ ਤੇ ਸੂਈਆਂ ਦੀ ਆਪਣੀ ਚੁਆਈ ਕਰਕੇ ਖੜੇ।
ਬਿਲਕੁਲ ਬਿਲਕੁਲ।